ਅੱਜ ਜਿਹੜੀ ਤੁਹਾਨੂੰ ਅਸੀਂ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਦੋਵਾਂ ਭੈਣਾਂ ਦੀ ਕਹਾਣੀ ਹੈ। ਢਿੱਡੋਂ ਪੈਦਾ ਹੋਣ ਤੇ ਇਹ ਅੱਡ-ਅੱਡ ਮਾਪਿਆਂ ਦੇ ਘਰੇ ਪੈਦਾ ਹੁੰਦੀਆਂ ਹੈ, ਪਰ ਰਿਸ਼ਤੇਦਾਰੀ ਦੇ ਵਿੱਚ ਜ ਦਰਾਣੀ ਤੇ ਜਠਾਣੀ ਲੱਗਦੀਆਂ ਨੇ। ਹਾਲਾਤ ਦੋਵਾਂ ਦੇ ਇਹੋ ਜਿਹੇ ਹੋ ਜਾਂਦੇ ਹੈ ਕਿ ਦੋਵਾਂ ਨੂੰ ਇੱਕ ਦੂਜੇ ਦਾ ਸਾਥ ਦੀ ਜ਼ਰੂਰਤ ਪੈਂਦੀ ਹੈ ਤੇ ਫਿਰ ਜਦੋਂ ਉਹ ਸਾਥ ਮਿਲਦਾ ਇੱਕ ਦੂਜੇ ਦਾ ਤੇ ਇਹ ਦੋਵੇਂ ਦਰਾਣੀ ਜਠਾਣੀ ਤੋਂ ਭੈਣਾਂ ਬਣ ਜਾਂਦੀਆਂ। ਤੁਸੀਂ ਦਰਾਣੀਆਂ ਜਠਾਣੀਆਂ ਦੇ ਕਲੇਸ਼, ਦਰਾਣੀਆਂ ਜਠਾਣੀਆਂ ਦੀਆਂ ਲੜਾਈਆਂ ਤਾਂ ਬਹੁਤ ਵੇਖੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਦਰਾਣੀ ਤੇ ਜਠਾਣੀ ਜਿਹੜੀ ਆਪਣੇ ਆਪ ਨੂੰ ਭੈਣ ਬਣਾ ਕੇ, ਇੱਕ ਦੂਜੀ ਨੂੰ ਭੈਣਾਂ ਬਣਾ ਕੇ ਆਪਣੀ ਜ਼ਿੰਦਗੀ ਨੂੰ, ਆਪਣੇ ਸੰਘਰਸ਼ਾਂ ਨੂੰ ਲੜ ਰਹੀਆਂ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਸੁਣਦੇ ਹਾਂ ਪੂਰੀ ਕਹਾਣੀ ਇਹਨਾਂ ਦੀ ਆਪਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ।
ਕਹਿੰਦੇ ਦਰਾਣੀਆਂ ਜਠਾਣੀਆਂ 'ਚ ਤਾਂ ਲੜਾਈਆਂ ਹੀ ਹੁੰਦੀਆਂ ਹੁੰਦੀਆਂ, ਅੱਜ ਪਹਿਲੀ ਦਰਾਣੀ ਜਠਾਣੀ ਦੇਖੇ ਜਿਹੜੇ ਭੈਣਾਂ ਵਾਂਗੂ ਰਹਿੰਦੀਆਂ, ਇਹ ਕੀ ਕਾਰਨ ਰਿਹਾ?
ਨਹੀਂ ਜੀ, ਸਾਡਾ ਤਾਂ ਭੈਣਾਂ ਨਾਲ ਹੀ ਤੇ ਵੱਧ ਕੇ ਪਿਆਰ ਆ, ਇਦਾਂ ਦੀ ਕੋਈ ਗੱਲ ਨਹੀਂ।
ਹੂੰ
ਵਧੀਆ ਸਾਡੇ ਵਧੀਆ ਜ਼ਿੰਦਗੀ ਲੰਘਦੀ ਹੈ।
ਹੂੰ ਕਿਵੇਂ ਅਹ, ਤੁਹਾਡੀ ਅਹ, ਆਪਾਂ ਕਹਿੰਦੇ ਆ ਨਾ ਵੀ ਅਹ, ਜਿਵੇਂ ਮੁੰਡੇ ਕਹਿੰਦੇ ਨੇ ਵੀ ਸਾਡੀ ਤਾਂ ਲਿਹਾਜ਼ ਪੈ ਗਈ, ਤੁਹਾਡੀ ਕਿਵੇਂ ਲਿਹਾਜ਼ ਪੈ ਗਈ?
ਸਾਡੀ ਜੀ ਵੀ ਹਸਬੈਂਡ ਦੀ ਸਾਡੇ ਦੀ ਰਿਸ਼ਤੇ ਰਿਸ਼ਤੇਦਾਰੀ ਹੈਗੀ ਗਾ, ਹਾਂ ਵੀ ਭੂਆ ਵਿਆਹੀ ਹੋਈ ਹੈ, ਇਹਨਾਂ ਦੀ ਸੱਸ ਸੀ ਜਿਹੜੀ ਉਹ ਮੇਰੇ ਹਸਬੈਂਡ ਦੀ ਭੂਆ ਗਈ ਜੀ।
ਹੂੰ ਹੂੰ ਹੂੰ
ਤੇ ਪਹਿਲਾਂ ਅਸੀਂ ਸਾਡੀ ਭੂਆ ਦੀ ਡੈਥ ਹੋ ਗਈ ਸੀ, ਅਸੀਂ ਉਦੋਂ ਆਏ ਸੀ ਜੀ ਇਹਨਾਂ ਕੋਲੇ, ਜਦ ਮੈਂ ਪਹਿਲੀ ਵਾਰ ਦੇਖੀ ਸੀ ਜੀ ਇਹ।
ਹੂੰ ਹੂੰ
ਤੇ ਫਿਰ ਬਾਅਦ ਮੈਂ ਇਹਨਾਂ ਦੇ ਹਸਬੈਂਡ ਦੀ ਹੋਈ ਡੈਥ, ਫਿਰ ਅਸੀਂ ਉਦੋਂ ਫੇਰ ਆਏ।
ਹੂੰ
ਫਿਰ ਜਾਣੀ ਕਿ ਵੀ ਅਸੀਂ ਇੱਕ ਦੂਜੇ ਨਾਲ ਫੋਨ ਕਰਨ ਲੱਗ ਗਏ, ਬਹੁਤ ਗੱਲਾਂ ਹੁੰਦੀਆਂ ਸੀ ਜੀ ਸਾਡੇ ਚ, ਅਸੀਂ ਸਾਰਾ ਸਾਰਾ ਦਿਨ ਗੱਲ ਕਰਨੀ, ਜਾਣੀ ਕਿ ਵੀ ਸਾਡਾ ਵੀ ਇੱਕ ਭੈਣਾਂ ਵਾਲਾ ਪਿਆਰ ਬਣ ਗਿਆ ਜੀ।
ਹੂੰ
ਹੈ ਤਾਂ ਅਸੀਂ ਰਿਸ਼ਤੇਦਾਰੀ ਚ ਤਾਂ ਅਸੀਂ ਦਰਾਣੀ ਜਠਾਣੀ ਆ ਜੀ, ਪਰ ਸਾਡਾ ਜਾਣੀ ਕਿ ਵੀ ਭੈਣ ਭੈਣਾਂ ਨਾਲੋਂ ਵੀ ਵੱਧ ਆ ਜੀ ਸਾਡਾ।
ਹੂੰ
ਅਸੀਂ ਇਕੱਠੇ ਰਹਿਣਾ ਵੀ, ਇਕੱਠਿਆਂ ਨੇ ਖਾਣਾ, ਇਕੱਠਿਆਂ ਨੇ ਕੰਮ ਕਰਨਾ, ਅਸੀਂ ਇਕੱਠੇ ਹੀ ਰਹਿੰਦੇ ਆ ਜੀ ਸਾਰਾ ਦਿਨ।
ਹੂੰ ਹੂੰ ਨਾਲੇ ਤੁਸੀਂ ਕਹਿੰਦੇ ਸੀ ਵੀ ਇਹਨਾਂ ਨੇ ਪਿਆਰ ਨਹੀਂ ਕੀਤਾ, ਤੁਸੀਂ ਕੀਤਾ ਸੀ। ਹੂੰ
ਨਾ ਜੀ, ਕੀਤਾ ਸੀਗਾ ਅਸੀਂ, ਪਹਿਲ ਤਾਂ ਅਸੀਂ ਕੀਤੀ ਵੀ ਆ ਜਾ ਸਾਡੇ ਨਾਲ ਹੀ, ਅਸੀਂ ਫ- ਚਲੇ ਗਏ ਸੀ ਬਾਹਰ।
ਹੂੰ ਹੂੰ
ਤੇ ਬਾਅਦ ਚ ਗੱਲ ਹੁੰਦੀ ਹੁੰਦੀ ਕਹਿੰਦੀ ਕੰਮ ਨਹੀਂ ਇੱਧਰ ਹੈਗਾ। ਮੈਂ ਕਿਹਾ ਵੀ ਠੀਕ ਆ, ਵੀ ਸਾਡੇ ਫੈਲ ਲੱਗੀ ਹੋਈ ਆ, ਜੇ ਬਣ ਗਿਆ ਤਾਂ ਜੀ ਮੈਂ ਚਲੀ ਗਈ ਤੇ ਫਿਰ ਤੁਹਾਨੂੰ ਜ਼ਰੂਰ ਬੁਲਾਉਂਗੀ।
ਹੂੰ ਹੂੰ
ਕਹਿੰਦੀ ਵੀ ਠੀਕ ਹੈ। ਮੈਂ ਚਾਰ ਚਾਰ ਮਹੀਨੇ ਹੋਏ ਮੈਨੂੰ ਗਈ ਨੂੰ, ਪੰਜਵੇਂ ਮਹੀਨੇ ਚ ਇਹ ਆ ਗਏ।
ਹੂੰ
ਆਏ ਤੇ ਬਾਅਦ ਚ ਸਾਡਾ ਬਸ ਏਦਾਂ ਹੀ ਪਿਆਰ ਵੱਧ ਗਿਆ, ਭੈਣਾਂ ਨਾਲ ਵੱਧ ਕੇ ਅਸੀਂ ਰਹਿਣ ਲੱਗ ਗਏ ਇੱਕ ਜਗ੍ਹਾ ਤੇ ਹੀ, ਜ਼ਿਆਦਾ ਤਾਂ ਅਸੀਂ ਇੱਕ ਜਗ੍ਹਾ ਤੇ ਹੀ ਰਹਿੰਦੇ ਹਾਂ ਜੀ।
ਹੂੰ ਹੂੰ
ਹਾਂਜੀ,
ਹਾਂਜੀ, ਅਸੀਂ ਉਧਰ ਵੀ ਵੀ ਬਾਹਰ ਵੀ ਰਹੇ ਹਾਂ, ਅਸੀਂ ਬਾਹਰ ਵੀ ਅਸੀਂ ਇਕੱਠੇ ਹੀ ਰਹੇ ਹਾਂ ਜੀ।
ਅੱਛਾ, ਕਿਹੜੇ ਦੇਸ਼ ਰਹੇ ਸੀ?
ਅਸੀਂ ਇੱਧਰ ਮਾਲਦੀਪ
ਮਾਲੇ ਗਏ ਸੀ, ਮਾਲਦੀਪ।
ਹੈ ਮਾਲਦੀਵ।
ਮਾਲਦੀਪ ਚ ਜੀ। ਹਾਂਜੀ।
ਹਾਂਜੀ,
ਤੇ ਇਹ ਅ, ਜਦੋਂ ਅ, ਇਹ ਕਹਿੰਦੇ ਵੀ ਇਹ ਤੁਸੀਂ ਫਿਰ ਤੁਸੀਂ ਕਿਉਂ ਨਹੀਂ ਕੀਤਾ ਇਹਨਾਂ ਨੂੰ ਪਿਆਰ?
ਨਹੀਂ ਜੀ, ਮੈਂ ਵੀ ਬਹੁਤ ਕਰਦੀ ਹਾਂ ਜੀ, ਮੈਂ ਤਾਂ ਆਪਣਾ ਘਰ ਛੱਡ ਕੇ ਵੀ ਇਹਨਾਂ ਕੋਲੇ ਬੈਠੀ ਹਾਂ ਜੀ।
ਹੈ?
ਹੁਣ ਤਾਂ ਬੈਠਣਾ ਹੀ ਆ ਨਾ।
ਹਾਂ।
ਹੂੰ ਹੂੰ ਹੂੰ
ਨਹੀਂ, ਪਿਆਰ ਬਹੁਤ ਕਰਦੇ ਆ ਜੀ, ਇਦਾਂ ਦੀ ਕੋਈ ਉਹ ਨਹੀਂ ਹੈਗੀ ਵੀ ਬੱਚੇ ਵੀ ਆਪਸ ਵਿੱਚ ਸਾਡੇ ਜੀ ਬਹੁਤ ਵੀ ਇੱਕ ਦੂਜੇ ਦੇ ਕਲੋਜ਼ ਨੇ, ਕਦੇ ਬੱਚਿਆਂ ਨੇ ਵੀ ਨਹੀਂ ਸਾਡਿਆਂ ਨੇ ਫਰਕ ਰੱਖਿਆ ਹੈਗਾ।
ਹੂੰ
ਅਸੀਂ ਵੀ ਕਦੇ ਨਾ ਇਹਨਾਂ ਦੇ ਬੱਚਿਆਂ ਨੇ ਵੀ ਕਦੇ ਮੇਰੇ ਨਾਲ ਫਰਕ ਰੱਖਿਆ, ਨਾ ਮੈਂ ਇਹਨਾਂ ਦੇ ਬੱਚਿਆਂ ਨਾਲ ਰੱਖਿਆ, ਨਾ ਇਹਨਾਂ ਨੇ ਕਦੇ ਮੇਰੇ ਬੱਚਿਆਂ ਨਾਲ ਫਰਕ ਰੱਖਿਆ।
ਹੂੰ
ਐਦਾਂ ਕੁਛ ਹੀ ਨਹੀਂ ਹੈਗਾ ਜੀ, ਇੱਕ ਅਸੀਂ ਘਰ ਪਰਿਵਾਰ ਵਾਂਗੂ ਹੀ ਰਹਿੰਦੇ ਆ ਜੀ।
ਬਸ ਇੱਕੋ ਹੀ ਗੱਲ ਹੋਣੀ ਹੈ, ਚਾਹੇ ਇਹਨਾਂ ਨੇ ਕਰ ਲਈ ਚਾਹੇ ਮੈਂ ਕਰ ਲਈ, ਗੱਲ ਇੱਕੋ ਹੀ ਹੋਣੀ ਹੈ ਜੋ ਵੀ ਹੈ, ਚਾਹੇ ਸਾਡਾ ਘਾਟਾ ਚਾਹੇ ਵਾਧਾ।
ਹੂੰ
ਇੰਨੀ ਇੰਨੀ ਗੂੜੀ ਸਾਂਝ ਦਾ ਕਿਤੇ ਇਹ ਤਾਂ ਨਹੀਂ ਵੀ ਤੁਹਾਡੇ ਦੁੱਖ ਵੀ ਸਾਂਝੇ ਆ, ਜਾਂ ਇਹ ਕਹੀਏ ਵੀ ਦੁੱਖ ਇੱਕੋ ਜਿਹੇ ਆ?
ਦੁੱਖ ਤਾਂ ਜੀ ਦੇਖੋ ਹਨਾ ਕਿਤੇ ਨਾ ਕਿਤੇ ਤਾਂ ਇਹ ਵੀ ਹੈਗਾ ਜੀ ਹਨਾ ਵੀ ਅੱਜ ਕੱਲ ਜੇ ਕਿਸੇ ਨੂੰ ਦੁੱਖ ਦੱਸਦੇ ਆ ਜੀ ਆਪਣਾ ਹਨਾ ਮਜ਼ਾਕ ਬਣਾ ਦਿੰਦੇ ਨੇ ਲੋਕ, ਪਰ ਸਾਡੇ 'ਚ ਇਹੋ ਜਿਹਾ ਕੁਛ ਨਹੀਂ ਹੈਗਾ।
ਹੂੰ
ਇਹਨੇ ਆਪਣੇ ਮੈਨੂੰ ਦੁੱਖ ਦੱਸਣੇ ਨੇ, ਮੈਂ ਵੀ ਇੱਕ ਦੁੱਖ ਬਣਾਉਣਾ ਇਹਦਾ, ਇਹਨੇ ਵੀ ਮੇਰਾ ਮੇਰਾ ਇਹਨੇ ਬੜਾ ਦੁੱਖ ਮਨਾਇਆ ਜੀ, ਵੀ ਬਹੁਤ ਇਹਨੇ ਮੇਰਾ ਸਾਥ ਦਿੱਤਾ ਹਰ ਇੱਕ ਚੀਜ਼ 'ਚ।
ਹੂੰ
ਵੀ ਜਿਵੇਂ ਮੈਂ ਘਰੋਂ ਇੰਨੀ ਦੁਖੀ ਰਹਿੰਦੀ ਸੀ, ਇਹਨੇ ਇੱਕ ਮੈਨੂੰ ਜੀਣਾ ਜਿਹਾ ਸਿਖਾਤਾ ਵੀ ਕਿਵੇਂ ਦੁਨੀਆ ਤੇ ਰਹੀਦਾ, ਕਿਵੇਂ ਦੁਨੀਆ ਨਾਲ ਵਰਤੀਦਾ, ਵੀ ਤੂੰ ਆਪਣੇ ਬੱਚਿਆਂ ਲਈ ਜਿਉਂ, ਇਹ ਚੀਜ਼ ਸਿਖਾਤੀ ਜੀ ਇਹਨੇ ਮੈਨੂੰ।
ਹੂੰ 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 ਤੁਸੀਂ ਅ, ਜੀ- ਜੀਣਾ ਸਿਖਾਇਆ ਇਹਨਾਂ ਨੂੰ, ਤੇ ਤੁਸੀਂ ਕਿੱਥੋਂ ਸਿੱਖਿਆ ਜੀਣਾ ਫਿਰ?
ਹਾਂਜੀ।
ਜੀ ਨਾ ਜੀ, ਬਸ ਮਨ ਹੀ ਸਾਡਾ ਇਦਾਂ ਦਾ ਹੋ ਗਿਆ ਹੁਣ ਜਦ ਅਸੀਂ ਇਕੱਲੇ ਰਹਿ ਗਏ ਨਾ, ਵੀ ਇਕੱਲਿਆਂ ਦਾ ਕੋਈ ਹੁੰਦਾ ਨਹੀਂ, ਇੱਕ ਦੂਜੇ ਦੁਖੀਆ ਦਾ ਦੁਖੀ ਸਾਂਝ ਕਰ ਸਕਦਾ।
ਹੂੰ ਹੂੰ
ਫਿਰ ਜਦੋਂ ਇਹਨਾਂ ਨੇ ਮੈਨੂੰ ਕਿਸੇ ਨੇ ਦੱਸਿਆ ਵੀ ਇਹਨਾਂ ਨੂੰ ਇਦਾਂ ਦੀ ਪ੍ਰੋਬਲਮ ਹੋ ਗਈ, ਅਸੀਂ ਬਾਹਰ ਤੋਂ ਅਲੱਗ-ਅਲੱਗ ਹੋ ਗਏ ਸੀਗੇ।
ਹੂੰ
ਪਹਿਲਾਂ ਮੈਂ ਆ ਗਈ, ਇਦੋਂ ਬਾਅਦ ਚ ਇਹਨੇ ਆਏ, ਤੇ ਬਾਅਦ ਚ ਮੇਰੇ ਕੋਲ ਇਹਨਾਂ ਨੇ ਗੇੜਾ ਨਾ ਲਾਇਆ ਕਿ ਨਾ ਮੈਂ ਹੀ ਗਈ ਨਾ ਇਹ ਗਏ ਮੇਰੇ ਕੋਲੇ ਆਏ।
ਹੂੰ
ਫਿਰ ਇਹ ਜਦੋਂ ਮੈਨੂੰ ਪਤਾ ਲੱਗਾ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ, ਫਿਰ ਮੈਂ ਇਹਨਾਂ ਨੂੰ ਕਿਸੇ ਕੁੜੀ ਤੋਂ ਨੰਬਰ ਲੈਤਾ ਨਾ, ਨੰਬਰ ਚੇਂਜ ਕਰਿਆ।
ਹੂੰ ਹੂੰ
ਮੈਂ ਕਿਹਾ ਵੀ ਤੈਨੂੰ ਮੈਂ ਸੁਣਿਆ ਵੀ ਸੋਨੂੰ ਇਹ ਪ੍ਰੋਬਲਮ ਆ ਗਈ, ਵੀ ਮੈਂ ਤੈਨੂੰ ਮਿਲਣਾ ਹੀ ਮਿਲਣਾ ਗਾ, ਵੀ ਮੇਰਾ ਮਨ ਨਹੀਂ ਲੱਗਦਾ।
ਹੂੰ ਹੂੰ
ਕਹਿੰਦੀ ਵੀ ਠੀਕ ਆ। ਇਹ ਮੇਰੇ ਦੂਸਰੇ ਦਿਨ ਮੇਰੇ ਕੋਲ ਆ ਗਏ।
ਹੂੰ
ਆਏ ਹੋਏ ਤਾਂ ਇਹ ਕਹਿੰਦੀ ਵੀ ਮੇਰਾ ਤਾਂ ਵੀ ਬਹੁਤ ਪਰੇਸ਼ਾਨ ਆ, ਵੀ ਮੈਨੂੰ ਆਹ ਪ੍ਰੋਬਲਮ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਜਿੰਨੇ ਜੋਗਰੇ ਹੈਗੇ ਆ ਅਸੀਂ, ਮੈਂ ਤੈਨੂੰ ਵੀ ਕੋਲ ਹੀ ਰੱਖਣਾ, ਮੈਂ ਦੂਰ ਨਹੀਂ ਤੋਰਨਾ, ਵੀ ਜਾਣਾ ਨਹੀਂ ਤੂੰ ਕਿਤੇ ਵੀ, ਜਰਾ ਮਨ ਹੋਰ ਹੋਊਗਾ, ਜੇ ਤੂੰ ਵੀ ਇਕੱਲੀ ਰਹਿਣ ਲੱਗੀ ਤੂੰ ਪਾਗਲ ਹੋ ਜਾਏਂਗੀ।
ਹੂੰ ਹੂੰ
ਇਹਨਾਂ ਨੂੰ ਇਦਾਂ ਦੀ ਕੋਈ ਡਾਕਟਰੀ ਇਲਾਜ ਦੀ ਉਹ ਹੋ ਗਿਆ ਸੀਗਾ, ਅਪਸੈਟ ਰਹਿਣ ਲੱਗ ਗਏ ਸੀਗੇ ਘਰ 'ਚ।
ਹੂੰ ਮਾਨਸਿਕ ਬੋਝ ਹੋ ਗਿਆ।
ਹਾਂ, ਘਰ 'ਚ ਕੋਈ ਪ੍ਰੋਬਲਮ ਹੋ ਗਈ, ਉਹਦਾ ਕੋਈ ਟੈਨਸ਼ਨ ਲੈ ਗਏ ਇਹ।
ਹੂੰ ਹੂੰ
ਫਿਰ ਮੈਂ ਇਹਨੂੰ ਇਕੱਲਾ ਨਹੀਂ ਛੱਡਿਆ ਕਦੇ ਵੀ।
ਹੂੰ ਤੁਸੀਂ ਜਦ ਆਪਾਂ ਕਹਿੰਦੇ ਹਾਂ ਵੀ ਦਰਾਣੀਆਂ ਜਠਾਣੀਆਂ 'ਚ, ਜਿਵੇਂ ਮੈਂ ਪਹਿਲਾਂ ਕਿਹਾ ਵੀ ਬਣਦੀ ਨਹੀਂ ਹੁੰਦੀ, ਤੁਹਾਨੂੰ ਇਹ ਕਿਉਂ ਫੀਲ ਹੋਇਆ ਵੀ ਮੈਂ ਇਹਨੂੰ ਇਕੱਲੀ ਨਹੀਂ ਛੱਡਣਾ?
ਹਾਂਜੀ।
ਨਹੀਂ ਤਾਂ ਹੁਣ ਜਠਾਣੀਆਂ ਦਾ ਤਾਂ ਹੁੰਦਾ ਜਾਂ ਦਰਾਣੀਆਂ ਦਾ ਹੁੰਦਾ, ਇਹ ਰਿਸ਼ਤਾ ਕਹਿੰਦੇ ਵੀ ਸ਼ਰੀਕੇ ਦਾ ਰਿਸ਼ਤਾ ਹੁੰਦਾ, ਵੀ ਕਹਿੰਦੇ ਵੀ ਉਹ ਤਾਂ ਫਿਰ ਐ ਹੁੰਦਾ ਵੀ ਮਜ਼ਾਕ ਉਡਾਉਂਦਾ, ਫਿਰ ਚਾਰ ਜਣਿਆਂ ਨੂੰ ਹੋਰ ਦੱਸਦਾ ਵੀ ਉਹਨਾਂ ਨੂੰ ਅਹ ਉਹਨਾਂ ਨੂੰ ਵੀ ਭਈ ਉਹਦੇ ਤਾਂ ਹੋ ਗਿਆ।
ਹਾਂ।
ਵੀ ਤੁਸੀਂ ਮਜ਼ਾਕ ਉਡਾਉਣ ਦੀ ਬਜਾਏ ਸਹਾਰਾ ਬਣਨ ਦਾ ਇਹ ਕਿ- ਕਿੱਥੋਂ ਇੰਨਾ ਇਮੋਸ਼ਨ ਲਿਆਏ, ਕਿੱਥੋਂ ਇੰਨਾ ਵੀ ਤੁਸੀਂ ਆਪਣੇ ਆਪ ਦਾ ਦਿਲ ਨੂੰ ਉਹ ਕੀਤਾ ਕਿ ਇਹਨਾਂ ਦੇ ਕਿਤੇ ਚਿਹਰੇ ਤੇ ਤੁਹਾਨੂੰ ਲੱਗਿਆ ਵੀ ਬਈ ਨਹੀਂ ਇਹ ਅ, ਉਹ ਹੈ?
ਦੇਖੋ ਜੀ, ਸੋਚੇ ਕੇ ਤਾਂ ਨਹੀਂ ਅਸੀਂ ਚੱਲੇ, ਬਸ ਮਨ 'ਚ ਭਾਵਨਾ ਉੱਠੀ ਆ ਵੀ ਇਹਨੂੰ ਤਾਂ ਅਸੀਂ ਆਪਦੀ ਭੈਣ ਹੀ ਸਮਝਦੇ ਆ।
ਹੂੰ ਹੂੰ
ਕੋਈ ਐਂ ਤਾਂ ਦੇਖਿਆ ਵੀ ਸਾਡੇ ਵੀ ਦੋ ਭੈਣਾਂ ਹੋਰ ਵੀ ਆ, ਤੀਜੀ ਮੈਂ ਇਹੀ ਭੈਣ ਹੋ ਗਈ ਸਾਡੀ।
ਹੂੰ ਹੂੰ
ਜ਼ਿਆਦਾ ਤਾਂ ਕਲੋਜ਼ ਸਾਡੇ ਇਹੀ ਰਹਿੰਦੇ ਨੇ, ਦੁੱਖ ਸੁੱਖ 'ਚ ਤਾਂ ਅਸੀਂ ਇੱਕ ਦੂਜੇ ਦੀ ਖੜਦੇ ਹਾਂ।
ਹੂੰ
ਜੋ ਕੋਈ ਸਾਡੇ ਕੋਈ ਪ੍ਰੋਗਰਾਮ ਆਉਂਦਾ ਜਾਂ ਦੁੱਖ ਸੁੱਖ ਆ, ਇਹੀ ਹੋਣਗੇ ਅਸੀਂ ਇਹਨਾਂ ਦੇ।
ਉਹਨਾਂ ਮੈਨੂੰ ਲੱਗਦਾ ਜੀ ਸ਼ਾਇਦ ਸਾਡੇ ਜਿਹੜੇ ਨਾਲ ਦੇ ਜੰਮੇ ਹੋਏ ਨੇ, ਉਹਨਾਂ ਦੁੱਖ ਸਾਡਾ ਸ਼ਾਇਦ ਕਿਸੇ ਨੇ ਵੀ ਨਹੀਂ
ਹੂੰ
ਹੂੰ।
ਕੀਤਾ ਹੋਣਾ ਜਿੰਨਾ ਅਸੀਂ ਦੋਨਾਂ ਭੈਣਾਂ ਨੇ ਆਪਸ ਵਿੱਚ ਵੰਡ ਲਿਆ ਨਾ ਦੁੱਖ।
ਹੂੰ ਹੂੰ
ਉਹ ਸ਼ਾਇਦ ਸਾਡੇ ਨਾਲ ਦੇ ਜੰਮੇ ਵੀ ਨਹੀਂ ਸਾਡੇ ਨਾਲ ਇੰਨਾ ਖੜੇ ਨਹੀਂ ਹੋਣੇ ਜਿੰਨਾ ਅਸੀਂ ਇੱਕ ਦੂਜੇ ਨਾਲ ਖੜ ਗਏ। ਬਸ ਇਹ ਤੋਂ ਇੱਕ ਅਹਿਸਾਸ ਜਿਹਾ ਹੋ ਗਿਆ ਵੀ ਚਲੋ ਹਨਾ ਵੀ ਅਸੀਂ ਬਹੁਤ ਇੱਕ ਦੂਜੇ ਦੇ ਕਰੀਬ ਹੋ ਗਈਆਂ।
ਹੂੰ ਹੂੰ
ਅਸੀਂ ਹਰ ਇੱਕ ਚੀਜ਼ ਗੱਲ ਕਰਨੀ, ਕੋਈ ਵੀ ਗੱਲ ਕਰਨੀ ਆ, ਆਪਣੀ ਘਰ ਦੀ ਕਰਨੀ ਆ, ਬੱਚਿਆਂ ਦੀ ਕਰਨੀ ਆ, ਬੱਚਿਆਂ ਦੇ ਫਿਊਚਰ ਦੀ ਕੋਈ ਗੱਲ ਕਰਨੀ ਆ, ਅਸੀਂ ਦੋਵਾਂ ਨੇ ਇਕੱਠੀਆਂ ਨਹੀਂ ਕਰਨੀ ਆ ਜੀ।
ਹੂੰ
ਅਸੀਂ ਵੀ ਕਿਸੇ ਦਾ ਹੋਰ ਸਹਾਰਾ ਨਹੀਂ ਤੱਕਿਆ ਜੀ।
ਹੂੰ
ਇਹ ਚੀਜ਼ ਉਹ ਕਰਦੇ ਸੀ।
ਤੁਸੀਂ ਫਿਰ ਛੋਟੇ ਹੋ?
ਹਾਂਜੀ।
ਤੇ ਛੋਟੀ ਵੱਡੀ ਭੈਣ ਤੋਂ ਫਿਰ ਉਹ ਕਰਦੇ ਹੋ ਵੀ ਪੂਰਾ ਉਹ ਕੀ ਨਾਮ ਲੈਂਦੇ ਆ ਜਿਹੜੇ ਡਰਦੇ ਹੋ ਕਿ ਵੀ ਇਹ ਡਰਾਉਂਦੇ ਆ?
ਨਹੀਂ ਜੀ, ਨਹੀਂ ਜੀ, ਡਰਦੇ ਵੀ ਆ ਜੀ, ਥੋੜਾ ਘਣਾ ਡਰਾ ਵੀ ਦਿੰਦੇ ਆ, ਡਰਾ ਵੀ ਦਿੰਦੇ ਆ।
ਹੈ ਹੈ ਡਰਾ ਲੈਂਦੇ, ਡਰਾ ਲੈਂਦੇ ਹੈ? ਜਿਹੜੇ ਹਿਸਾਬ ਨਾਲ ਤੁਸੀਂ ਸੀਰੀਅਸ ਜਿਹਾ ਬੋਲਦੇ, ਮੈਨੂੰ ਲੱਗਦਾ ਹੈ ਡਰਾ ਲੈਂਦੇ ਹੋਵੋਗੇ।
ਹਾਂਜੀ। ਨਹੀਂ ਜ਼ਿਆਦਾ ਹੈਗੇ ਆ ਜੀ,
ਨਾ ਕਦੇ ਕਦੇ ਤਾਂ ਹੋ ਜਾਂਦਾ ਜੀ,
ਹੈ ਹੈ
ਹੈਗੇ ਵੀ ਜ਼ਿਆਦਾ ਮਸਤੀ ਮੈਥੋਂ ਝੱਲੀ ਨਹੀਂ ਜਾਂਦੀ।
ਕਦੇ ਕਦੇ ਤਾਂ ਹੋ ਜਾਂਦਾ। ਕਿਉਂ ਮੈਂ ਥੋੜਾ ਜਿਹਾ ਜੀ ਤੁਹਾਨੂੰ ਸਹੀ ਗੱਲ ਦੱਸਾਂ, ਦੇਖੋ ਮੈਂ ਦੁੱਖ ਬਥੇਰੇ ਦੇਖੇ ਨੇ, ਨਹੀਂ ਹੈਗਾ ਵੀ ਮੈਂ ਦੁੱਖ ਨਹੀਂ ਦੇਖੇ, ਬੜੇ ਦੁੱਖ ਦੇਖੇ ਨੇ, ਬਹੁਤ ਰੋ ਰੋ ਦੇਖਿਆ ਹੋਇਆ ਮੈਂ, ਅੰਦਰ ਵੜ ਵੜ ਕੇ ਰੋਣਾ, ਕੱਲੀ ਨਹੀਂ ਬੈਠ ਬੈਠ ਰੋਣਾ, ਇਹ ਚੀਜ਼ਾਂ ਬੜੀਆਂ ਦੇਖੀਆਂ, ਮੁਸ਼ਕਲਾਂ ਪਰੇਸ਼ਾਨੀਆਂ ਵੀ ਸਾਰੀਆਂ ਆਪਦੇ ਵੀ ਕੁਛ ਵੀ ਸੀ, ਮੈਂ ਕੱਲੀ ਨੇ ਉਹ ਕੀਤਾਗਾ।
ਹੂੰ
ਹੂੰ
ਪਰ ਹੁਣ ਮੈਂ ਇੰਨਾ ਕੁ ਸੋਚ ਲੈਂਦੀ ਆ ਵੀ ਚੱਲ ਕੋਈ ਨਹੀਂ, ਪਤਾ ਨਹੀਂ ਆਪਾਂ ਕਿੰਨਾ ਕੁ ਚਿਰ ਹੈਗੇ ਆ ਤੇ ਕਿੰਨਾ ਕੁ ਚਿਰ ਨਾ ਹੈਗੇ ਆ ਹਨਾ, ਵੀ ਆਪਣੀ ਜ਼ਿੰਦਗੀ ਆਪਾਂ ਵਧੀਆ ਕੱਢੀਏ, ਹੱਸ ਖੇਡ ਕੇ ਕੱਢੀਏ, ਇਹ ਚੀਜ਼ ਰਹਿੰਦੀ ਆ।
ਹੂੰ ਹੂੰ
ਬਸ ਇਹ ਥੋੜਾ ਜਿਹਾ ਮੈਨੂੰ ਕਹਿੰਦੀ ਰਹਿੰਦੀ ਆ ਵੀ ਤੂੰ ਜ਼ਿਆਦਾ ਮਸਤੀ 'ਚ ਰਹਿੰਦੀ ਆ, ਵੀ ਇੰਨੀ ਮਸਤੀ ਵੀ ਸਹੀ ਨਹੀਂ ਹੁੰਦੀ, ਇਹ ਚੀਜ਼ ਹੋ ਜਾਂਦੀ ਹੈ ਜੀ।
ਹੂੰ ਹੂੰ ਤੇ ਫਿਰ ਤੇ ਫਿਰ ਇਹਨਾਂ ਦੀ ਗਾਈਡੈਂਸ ਵੀ ਰਹਿੰਦੀ ਹੋਣੀ ਹੈ ਨਾ ਵੀ ਹਾਂ ਵੀ ਭਾਈ ਨਹੀਂ ਤੂੰ ਐ ਨਹੀਂ ਕਰਨਾ, ਐ ਨਹੀਂ ਕਰਨਾ, ਛੋਟੀ ਭੈਣ ਹੋਈ ਹੈ ਨਾ, ਵੱਡੀ ਭੈਣ ਹੋਈ ਹੈ।
ਹਾਂਜੀ, ਨਹੀਂ ਸਮਝਾਉਂਦੇ ਨੇ ਜੀ। ਹਾਂਜੀ, ਵੀ ਤੂੰ ਆਹ ਤੇਰੇ ਲਈ ਸਹੀ ਆ, ਆਹ ਤੇਰੇ ਲਈ ਗਲਤ ਆ, ਇਹ ਚੀਜ਼ਾਂ ਸਾਰੀਆਂ ਮੈਨੂੰ ਦੱਸਦੇ ਆ ਜੀ।
ਹੂੰ ਹੂੰ ਲੋਕ ਫਿਰ ਕਹਿੰਦੇ ਹੋਣੇ ਵੀ ਦਰਾਣੀਆਂ ਜਠਾਣੀਆਂ ਲੱਗਦੀਆਂ ਕਿਉਂ ਨਹੀਂ?
ਹਾਂਜੀ ਹਾਂਜੀ, ਬਹੁਤ ਕਹਿੰਦੇ ਆ ਵੀ ਸਾਰੇ ਵੀ ਕਮੈਂਟ ਕਮੈਂਟ ਵੀ ਬੜੇ ਕਰਦੇ ਆ ਜੀ, ਕਹਿ ਦਿੰਦੇ ਆ ਵੀ ਤੁਸੀਂ ਦੋਨੇ ਭੈਣਾਂ ਭੈਣੋ।
ਹੂੰ।
ਹੂੰ
ਅਸੀਂ ਇਹਨਾਂ ਨੂੰ ਹਰੇਕ ਨੂੰ ਵੀ ਇਹੀ ਚੀਜ਼ ਕਹਿਣੀ ਆ ਵੀ ਅਸੀਂ ਦੋਨੇ ਭੈਣਾਂ ਭੈਣਾਂ, ਵੀ ਇਹ ਵੱਡੇ ਨੇ ਮੇਰੇ ਤੋਂ, ਮੈਂ ਛੋਟੀ ਆ, ਬਸ ਇਹੀ ਚੀਜ਼ ਕਹਿਣੀ ਆ ਜੀ ਅਸੀਂ।
ਹੂੰ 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 ਜਦੋਂ ਦੋ ਹਨਾ ਰਿਸ਼ਤੇਦਾਰਾਂ 'ਚ ਕੋਈ ਗੂੜੀ ਸਾਂਝ ਹੋ ਜੇ, ਗੂੜਾ ਪਿਆਰ ਹੋ ਜੇ, ਉਦੋਂ ਫਿਰ ਦੂਸਰੇ ਵੀ ਆ ਕੇ ਵਿੱਚ ਟੰਗ ਅੜਾਉਣ ਲੱਗ ਜਾਂਦੇ ਹੁੰਦੇ ਆ।
ਹਾਂਜੀ, ਡਾਉਂਦੇ ਨੇ ਜੀ।
ਉਹ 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 ਫਿਰ ਕਿਵੇਂ ਹੁੰਦਾ ਵੀ ਉਹ ਕਹਿੰਦੇ ਹੁੰਦੇ ਲੈ ਤੂੰ ਐਵੇਂ ਹੀ ਇਹਦਾ ਬੋਝ ਚੱਕੀ ਫਿਰਦੀ ਆ, ਤੂੰ ਤੁਹਾਨੂੰ ਕਹਿੰਦੇ ਨੇ ਤੂੰ ਐਵੇਂ ਹੀ ਇਹਦੇ ਨਾਲ ਤੁਰੀ ਫਿਰਦੀ ਆ, ਇਹ ਹੈਗਾ?
ਹਾਂਜੀ, ਬਹੁਤ ਆਏ ਨੇ ਸਾਡੀ ਜ਼ਿੰਦਗੀ ਚ ਇਹੋ ਜਿਹੇ ਵੀ ਲੋਕ ਵੀ ਜਿਹੜੇ ਕਹਿੰਦੇ ਨੇ ਵੀ ਇਹ ਤੈਨੂੰ ਤੇਰੇ ਘਰ ਜੋਗੀ ਨਹੀਂ ਛੱਡਣਾ, ਐ ਹੋ ਜੂ, ਤੁਹਾਡੀ ਲਾਈਫ ਖਰਾਬ ਹੋ ਜੂ, ਤੂੰ ਆਪਣੇ ਬੱਚਿਆਂ ਕੰਨੀ ਸੋਚ, ਇਹ ਕਰ। ਇਹ ਚੀਜ਼ਾਂ ਬੜੀਆਂ ਕਹੀਆਂ ਨੇ ਜੀ ਸਾਨੂੰ, ਪਰ ਅਸੀਂ ਕਿਸੇ ਦੀ ਸੁਣਦੇ ਸੁਣਦੇ ਹੈ ਨਹੀਂ ਜੀ, ਅਸੀਂ ਸੁਣੀ ਨਹੀਂ ਕਿਸੇ ਦੀ।
ਨਹੀਂ ਸੁਣਦੇ
ਤੁਹਾਨੂੰ ਵੀ ਕਹਿੰਦੇ ਆ?
ਨਾ। ਮੈਂ ਤਾਂ ਪਹਿਲਾਂ ਹੀ ਮੂੰਹ ਤੇ ਹੀ ਕਹਿ ਦੇਣਾ ਵੀ ਸਾਡੇ ਦੋਨਾਂ ਦੀ ਕੋਈ ਗੱਲ ਨਹੀਂ ਕਰਨੀ ਗੀ ਤੂੰ,
ਹੂੰ
ਵੀ ਅਸੀਂ ਆਪਸ ਵਿੱਚ ਚਾਹੇ ਕਿਵੇਂ ਮਰਜ਼ੀ ਰਹੀਏ, ਚਾਹੇ ਰਾਜੀ ਰਹੀਏ, ਚਾਹੇ ਗੁੱਸੇ ਰਹੀਏ, ਅਸੀਂ ਤੀਜੇ ਬੰਦੇ ਦੀ ਗੱਲ ਨਹੀਂ ਸੁਣਾਂਗੇ ਵੀ ਤੂੰ ਸਾਨੂੰ ਕੀ ਕਹਿ ਰਿਹਾ, ਵੀ ਅਸੀਂ ਕਿਸੇ ਦੇ ਕਹਿਣ ਨਾਲ ਫਰਕ ਪਾ ਲਾਂਗੇ।
ਕੋਈ ਵੀ ਆ ਜਾਵੇ।
ਵਿੱਚ ਥੋੜਾ ਜਿਹਾ ਹੋਇਆ ਸੀ ਸਾਡੇ 'ਚ ਇਹ ਵੀ ਚੀਜ਼ ਮਿਸਟੇਕ ਹੋ ਗਈ ਸੀਗੀ, ਵਿੱਚ ਕੋਈ ਇਹੋ ਜਿਹਾ ਆ ਗਿਆ ਵਿੱਚ ਸਾਡੇ ਬੰਦਾ ਵੀ ਸਾਨੂੰ ਦੋਨਾਂ ਭੈਣਾਂ ਨੂੰ ਇੱਕ ਸਾਲ ਅਲੱਗ ਅਲੱਗ ਕਰਕੇ ਰੱਖਿਆ ਜੀ।
ਹੂੰ
ਫਿਰ ਜਦੋਂ ਬਾਅਦ ਮੈਂ ਇਹਨਾਂ ਨੂੰ ਵੀ ਮੇਰੇ ਥੋੜੇ ਜਿਹੇ ਪ੍ਰੋਬਲਮ ਆ ਗਈ ਸੀਗੀ ਮੈਨੂੰ, ਜਦੋਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਆਪ ਖੁਦ ਫੋਨ ਕਰਕੇ ਵੀ ਮੈਨੂੰ ਕਿਹਾ ਵੀ ਮੈਂ ਤੈਨੂੰ ਮਿਲਣਾਗਾ, ਵੀ ਤੁਸੀਂ ਦੱਸੋ ਕਿੱਥੇ ਹੋ।
ਹੂੰ
ਫਿਰ ਮੈਂ ਇਹਨਾਂ ਕੋਲੇ ਗਈ ਸੀ ਜੀ ਦੂਸਰੇ ਦਿਨ, ਤੇ ਹੁਣ ਅਸੀਂ ਤਿੰਨ ਚਾਰ ਮਹੀਨੇ ਹੋ ਗਏ ਜੀ, ਹੁਣ ਅਸੀਂ ਇਕੱਠੇ ਹਾਂ।
ਹੂੰ ਤੁਸੀਂ ਅਹ, ਜਿਵੇਂ ਕਹਿੰਦੇ ਹੋ ਕਿ ਤੁਸੀਂ ਹੁਣ ਹੁਣ ਉਹ ਬਾਈਪਾਸ ਹੀ ਕਰਨ ਲੱਗ ਗਏ ਵੀ ਜਿਹੜਾ ਕੋਈ ਆਉਂਦਾ ਉਹਨੂੰ ਕਹਿ ਦਿੰਦੇ ਵੀ ਅਸੀਂ ਤਾਂ ਤੇਰੀ ਗੱਲ ਹੀ ਨਹੀਂ ਸੁਣਨੀ।
ਹਾਂ ਹਾਂਜੀ, ਵੀ ਅਸੀਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਵੀ ਅਸੀਂ ਆਪਸ ਵਿੱਚ ਕਿਵੇਂ ਮਰਜ਼ੀ ਰਹਿ ਲਈਏ, ਵੀ ਤੁਸੀਂ ਸਾਡੇ ਵਿੱਚ ਤੀਜੇ ਬੰਦੇ ਦੇ ਕਾਰਨ ਅਸੀਂ ਦੋਨਾਂ ਭੈਣਾਂ ਨੇ ਫਰਕ ਨਹੀਂ ਪਾਉਣਾ ਜੀ, ਇਹ ਚੀਜ਼ ਹੈ ਜੀ ਸਾਡੀ।
ਹੂੰ ਫਿਰ ਗੁੱਸਾ ਵੀ ਹੋ ਜਾਂਦੇ ਹੋ ਇੱਕ ਦੂਜੇ ਨਾਲ?
ਨਹੀਂ ਜੀ, ਗੁੱਸਾ ਜਦੋਂ ਇਹ ਮੈਨੂੰ ਮਾੜਾ ਮੋਟਾ ਝਿੜਕ ਝੁੜਕ ਦਿੰਦੀ ਹੈ ਜੀ
ਅੱਛਾ, ਮਤਲਬ ਤੁਸੀਂ ਹੁੰਦੇ ਹੋ ਇਹਨਾਂ ਨਾਲ, ਇਹ ਨਹੀਂ ਹੁੰਦੇ?
ਉਦੋਂ ਤਾਂ। ਨਹੀਂ ਨਹੀਂ, ਮੈਂ ਵੀ ਨਹੀਂ ਹੁੰਦੀ ਜੀ। ਆਏ ਵੀ ਉਦੋਂ ਉਸ ਟਾਈਮ ਵੀ ਆਏ ਹੋ ਜਾਂਦਾ ਹਨਾ ਵੀ ਇਹ ਮੈਨੂੰ ਕਹਿ ਦਿੰਦੇ ਨੇ, ਫਿਰ ਮੈਨੂੰ ਆਏ ਹੋ ਜਾਂਦਾ ਵੀ ਚਲੋ ਜੇ ਕਿਹਾ ਤਾਂ ਆਪਣੇ ਚੰਗੇ ਲਈ ਕਿਹਾ ਹੋਣਾ, ਕੋਈ ਮਾੜੇ ਲਈ ਤਾਂ ਕਿਹਾ ਨਹੀਂ ਹੈਗਾ।
ਪਹਿਲਾਂ ਕੌਣ ਮੰਨ, ਆਪੇ ਮੰਨ ਜਾਂਦੇ ਹੋ ਕਿ ਮਨਾਉਂਦੇ?
ਨਹੀਂ, ਅਸੀਂ ਬੋਲਣੋਂ ਨਹੀਂ ਹਟਦੇ ਜੀ
ਅੱਛਾ, ਮੰਨੇ ਹੀ ਰਹਿੰਦੇ ਹੋ ਹੈਂ। ਫਿਰ ਮਤਲਬ ਇਹਨਾਂ ਨੂੰ ਲੋੜ ਨਹੀਂ ਪੈਂਦੀ ਵੀ ਮਨਾਉਣ ਤੇ ਇਹ ਨਾਰਾਜ਼ ਹੁੰਦੇ ਤੁਹਾਡੇ ਨਾਲ?
ਅਸੀਂ। ਹਾਂਜੀ, ਵੀ ਮਨਾਉਣਾ ਪਵੇ। ਹਾਂਜੀ ਹਾਂ, ਕਦੇ ਕਦੇ ਤਾਂ ਹੋ ਜਾਂਦੇ ਆ ਜੀ।
ਇਹ ਨਾਰਾਜ਼ ਹੁੰਦੇ? ਤੇ ਤੁਸੀਂ ਮਨਾਉਂਦੇ ਹੋ ਇਹਨਾਂ ਨੂੰ? ਲੱਗਦਾ ਹੀ ਆ ਮੈਨੂੰ ਤੁਸੀਂ ਮਨਾਉਂਦੇ ਹੋਵੋਗੇ, ਹਨਾ?
ਫਿਰ ਤੁਹਾਨੂੰ ਪਤਾ ਜੀ ਆਂਦਾ ਹੋਣਾ, ਕਿਉਂਕਿ ਮੈਨੂੰ ਪਤਾ ਵੀ ਮੈਂ ਕੋਈ ਨਾ ਕੋਈ ਇਹੋ ਜਿਹੀ ਗੱਲ ਕਹਿ ਦੇਣੀ ਆ, ਇਹਨਾਂ ਨੇ ਹੱਸ ਪੈਣਾ, ਬਸ ਉਹ ਤੇ ਮੰਨ ਗਏ।
ਇਹ ਬੜਾ ਸੌਖਾ ਤਰੀਕਾ ਹੈ ਨਾ, ਹਸਾ ਦੇਣਾ ਬੰਦਿਆਂ ਨੂੰ। ਫਿਰ ਤੁਸੀਂ ਇੰਨੀ ਆਸਾਨੀ ਨਾਲ ਹੀ ਮੰਨ ਜਾਂਦੇ ਹੋ?
ਬਸ ਆਹੀ ਬ- ਬੱਚਿਆਂ ਨੇ ਆ ਕੇ ਮੂਹਰੇ ਹੱਸ ਪੈਣਾ, ਉਹ ਬੇਟੀ ਲੱਗ ਜਾਂਦੀ ਨਾਲ ਤੇ ਆਂਟੀ ਵੀ ਵੀਡੀਓ ਬਣਾਵੋ ਮਾਸੀ ਤੁਸੀਂ, ਇਹਨੇ ਕਹਿਣਾ ਐਂ ਬਣਾਵਾਂਗੇ ਅਸੀਂ ਤਾਂ, ਫਿਰ ਇਹਨੇ ਹੱਸ ਪੈਣਾ।
ਹੂੰ ਹੂੰ
ਫਿਰ ਚੱਲ ਮੈਂ ਕਹਿਣਾ ਵੀ ਥੋੜਾ ਜਿਹੀ ਇਹ ਹੈ ਹੀ ਏਦਾਂ ਦੀ ਨੇ, ਵੀ ਚੱਲ ਕੋਈ ਗੱਲ ਨਹੀਂ। ਜ਼ਿਆਦਾ ਫਿਰ ਇਹ ਜੇ ਫੋਨ ਤੇ ਵੀ ਲੱਗੀ ਰਹੂਗੀ ਫਿਰ ਮੈਂ ਇਹਨੂੰ ਝਿੜਕ ਦਿੰਦੀ ਹਾਂ, ਫੋਨ ਤੇ ਨਹੀਂ ਜ਼ਿਆਦਾ ਕੰਮ ਗੱਲ ਕਰਨੀ ਗੀ
ਹੂੰ
ਹਾਂ, ਇੱਕ ਮੈਨੂੰ ਜ਼ਿਆਦਾ ਫੋਨ ਤੇ ਗੱਲ ਨਹੀਂ ਕਰਨ ਦਿੰਦੇ, ਮੈਨੂੰ ਆਖੂਗੀ ਬਸ ਇਸੇ ਟਾਈਮ ਕੱਟ ਫੋਨ,
ਫੋਨ।
ਹੂੰ
ਆਪਦਾ ਕੰਮ ਕਰ ਕੋਈ, ਇਹ ਚੀਜ਼ ਹੈ ਜੀ।
ਮੈਂ ਨਾ ਪਹਿਲਾਂ ਸ਼ੁਰੂ ਤੋਂ ਹੀ ਆ, ਮੇਰੇ ਦਿਲ ਦੀ ਗੱਲ ਨਹੀਂ ਕਿਸੇ ਨਾਲ ਖੋਲ ਕੇ ਕੁਛ ਹੈਗੀ ਗੀ।
ਹੂੰ
ਜ਼ਿਆਦਾ ਕਲੋਜ ਇਹ ਰਹਿ ਗਈ ਜਾਂ ਮੇਰੀ ਬੇਟੀ ਸੀਗੀ।
ਹੂੰ
ਤੇ ਹਸਬੈਂਡ ਤੋਂ ਬਾਅਦ ਮੈਂ ਦੋਨਾਂ ਨਾਲ ਸ਼ੇਅਰ ਗੱਲ ਕਰਨੀ, ਮੈਂ ਗੱਲ ਕਰਦੀ ਨਹੀਂ ਸੀ ਫਾਲਤੂ ਕਿਸੇ ਨਾਲ। ਜਦੋਂ ਕੋਈ ਆਉਣਾ ਜਾਂ ਕਿਸੇ ਨੇ ਮੇਰੇ ਕੋਲ ਗੱਲ ਕਰਨੀ ਵੀ ਆਪਾਂ ਨੂੰ ਏਦਾਂ ਲੱਗਦਾ ਸੀ ਵੀ ਇਹ ਆਪਾਂ ਨੂੰ ਬਗਾਨੇ ਹੋ ਕੇ ਗੱਲ ਕਰਦੇ ਆ, ਚਾਹੇ ਕੋਈ ਮੰਮੀ ਸੀ ਕੋਈ ਡੈਡੀ ਸੀ, ਜਾਂ ਕੋਈ ਸਲਾਹ ਲੈਣੀ ਮੈਂ ਕਹਿਣਾ ਨਹੀਂ, ਜਿਵੇਂ ਮੈਨੂੰ ਲੋਟ ਲੱਗੂ ਮੈਂ ਤਾਂ ਉਦਾਂ ਹੀ ਕਰਨਾ, ਮੈਂ ਤੁਹਾਡੀ ਸਲਾਹ 'ਚ ਤਾਂ ਚੱਲਣਾ ਨਹੀਂ।
ਹੂੰ ਮਤਲਬ ਤੁਸੀਂ ਆਪਣੇ ਆਪ ਤੇ ਬਾਹਲਾ ਭਰੋਸਾ ਰੱਖਦੇ ਹੋ।
ਉਹ ਹਾਂ, ਮੈਨੂੰ ਕਿਸੇ ਦੇ ਭਰੋਸਾ ਨਹੀਂ ਹੈਗਾ ਗਾ।
ਹੂੰ
ਭਰੋਸਾ ਤਾਂ ਹੁਣ ਦੇਖੋ ਜੀ ਹਨਾ, ਚਾਹੇ ਕੁਛ ਵੀ ਹੈ, ਜਦੋਂ ਆਪ ਹੀ ਬੰਦੇ ਨੇ ਕਮਾਉਣਾ, ਆਪ ਹੀ ਆਪਣੇ ਬੱਚੇ ਪਾਲਣੇ ਨੇ ਹਨਾ, ਖੁਦ ਤੇ ਭਰੋਸਾ ਹੋਣਾ ਚਾਹੀਦਾ ਬੰਦੇ ਨੂੰ ਵੀ ਆਪਾਂ ਆਪਣੇ ਬੱਚਿਆਂ ਲਈ ਕੀ ਬਣਾ ਸਕਦੇ ਹਾਂ, ਕੀ ਕਰ ਸਕਦੇ ਹਾਂ।
ਹੂੰ ਹੂੰ
ਕਿਉਂਕਿ ਕਿਸੇ ਤੇ ਭਰੋਸਾ ਕਰਕੇ ਚੱਲਾਂਗੇ ਜੀ, ਅੱਜ ਕੱਲ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ, ਆਪਾਂ ਨੂੰ ਐ ਨਹੀਂ ਪਤਾ ਕਿਹੜੇ ਵੇਲੇ ਕਿੱਥੇ ਛੱਡ ਜੇ, ਕਿਉਂਕਿ ਲੋਕ ਵੱਡੇ ਵੱਡੇ ਵਾਅਦੇ ਕਰਕੇ ਮੁੱਕਰ ਜਾਂਦੇ ਆ, ਇਹ ਚੀਜ਼ਾਂ ਹੋ ਜਾਂਦੀਆਂ।
ਹੂੰ ਤੁਸੀਂ ਤੁਹਾਡੀ ਅਹ, ਕਹਾਣੀ ਵੀ ਦੱਸੀ, ਲੋਕਾਂ ਨੂੰ ਵੀ ਇਨਸਪਾਇਰ ਹੋਣਗੇ ਵੀ ਦਰਾਣੀਆਂ ਜਠਾਣੀਆਂ ਵੀ ਭੈਣਾਂ ਬਣ ਸਕਦੀਆਂ ਜਿਹੜੀਆਂ ਅਸੀਂ ਬਣ ਨਹੀਂ ਸਕਦੀਆਂ।
ਬਣ ਨਹੀਂ ਸਕਦੀਆਂ, ਸਹੀ ਗੱਲ ਹੈ ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਟਾਈਮ ਦਿੱਤਾ।
ਠੀਕ ਹੈ ਜੀ।